ਸਮੁੱਚੀ ਸਿੱਖ ਸੰਗਤ ਨੂੰ, ਸਾਰੇ ਹੀ ਪੰਜਾਬੀਆਂ ਨੂੰ, ਸਾਰੇ ਹੀ ਪੰਥ ਹਿਤੈਸ਼ੀਆਂ ਨੂੰ ਮੈਂ ਅਪੀਲ ਕਰਦਾ ਕਿ 18 ਮਾਰਚ ਨੂੰ 11 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੈ ਜਿਹੜੀ, ਉਹ ਸ਼ੁਰੂ ਹੋਣ ਜਾ ਰਹੀ ਆ। ਸੋ ਸਾਰਿਆਂ ਨੂੰ ਹੀ ਬੇਨਤੀ ਹੈ ਕਿ ਵੱਧ ਚੜ੍ਹ ਕੇ, ਹੁੰਮ ਹੁਮਾ ਕੇ ਉਸ ਭਰਤੀ ਮੁਹਿੰਮ ਦੇ ਵਿੱਚ ਤੁਸੀਂ ਹਿੱਸਾ ਲਓ, ਤਾਂ ਜੋ ਜਿਹੜੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਇਸ ਨੂੰ ਮਜ਼ਬੂਤ ਕੀਤਾ ਜਾ ਸਕੇ। ਕਿਉਂਕਿ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਵੱਲੋਂ ਇੱਕ ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਜਿਸ ਦੇ ਤਹਿਤ 7 ਮੈਂਬਰੀ ਕਮੇਟੀ ਬਣਾਈ ਗਈ ਸੀ ਅਤੇ ਹੁਣ ਉਹੀ 5 ਮੈਂਬਰੀ ਕਮੇਟੀ ਆ ਜਿਹੜੀ ਸੱਤਾਂ ਦੇ ਵਿੱਚੋਂ, ਉਹ ਜਥੇਦਾਰ ਸਾਹਿਬਾਨ ਦੇ ਆਦੇਸ਼ ਮੁਤਾਬਕ ਇਹ ਭਰਤੀ ਮੁਹਿੰਮ ਆ ਜਿਹੜੀ ਇਹ ਸ਼ੁਰੂ ਕਰਨ ਜਾ ਰਹੀ ਆ। ਸੋ ਇਸ ਲਈ ਸਾਰੇ ਹੀ ਸਾਡੇ ਸਿੱਖ ਭੈਣ ਭਰਾ, ਬਜ਼ੁਰਗ, ਸਾਡੀਆਂ ਭੈਣਾਂ, ਮਾਤਾਵਾਂ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣੋ, ਤਾਂ ਜੋ ਸਾਡੀ ਜਿਹੜੀ ਡਿਊਟੀ ਲੱਗੀ ਆ, ਇਹਦੇ ਵਿੱਚ ਸਾਡਾ ਕੋਈ ਸਵਾਰਥ ਨਹੀਂ। ਕਿਸੇ ਅਹੁਦੇ ਲਈ ਇਹ ਕੰਮ ਨਹੀਂ ਕਰ ਰਹੇ ਅਸੀਂ, ਕਿਸੇ ਆਪਣੇ ਨਿੱਜੀ ਸਵਾਰਥ ਲਈ ਨਹੀਂ ਕਰ ਰਹੇ। ਜਿਹੜੀ ਡਿਊਟੀ ਸਿੰਘ ਸਾਹਿਬਾਨ ਵੱਲੋਂ ਲਗਾਈ ਗਈ ਆ, ਸਾਡਾ ਮਕਸਦ ਆ ਕਿ ਸਮੁੱਚੀ ਸਿੱਖ ਸ਼ਕਤੀ ਨੂੰ ਇਕਜੁੱਟ ਕੀਤਾ ਜਾ ਸਕੇ। ਇਸ ਲਈ ਜਿੰਨੇ ਵੀ ਅਕਾਲੀ ਦਲ ਨੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਸੰਪਰਕ ਕਰਾਂਗੇ। ਜਿੰਨੀਆਂ ਵੀ ਸਿੰਘ ਸਭਾਵਾਂ ਨੇ, ਜਿੰਨੀਆਂ ਵੀ ਪੰਥਕ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਹਰ ਪਿੰਡ ਤੱਕ, ਹਰ ਮੁਹੱਲੇ ਤੱਕ ਅਸੀਂ ਪਹੁੰਚ ਕਰਕੇ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਜਿਹੜੇ ਮੈਂਬਰ ਨੇ ਸਾਡੇ ਸਿੱਖ ਭੈਣ ਭਰਾਵਾਂ ਨੂੰ, ਪੰਜਾਬੀਆਂ ਨੂੰ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਾ ਸਕੀਏ ਅਤੇ ਲੰਬੇ ਸਮੇਂ ਤੋਂ ਜਿਹੜੀਆਂ ਸਾਡੇ ਮਸਲੇ ਨੇ, ਸਿੱਖ ਕੌਮ ਦੇ ਮਸਲੇ ਨੇ, ਪੰਥ ਦੇ ਮਸਲੇ ਨੇ, ਪੰਜਾਬ ਦੇ ਮਸਲੇ ਜਿਹੜੇ ਅੱਜ ਤੱਕ ਹੱਲ ਨਹੀਂ ਹੋ ਸਕੇ, ਕਿਉਂਕਿ ਜਦੋਂ ਤੱਕ ਸਮੁੱਚੀ ਸਿੱਖ ਸ਼ਕਤੀ ਇਕੱਠੀ ਨਹੀਂ ਹੋਊਗੀ, ਜਦੋਂ ਤੱਕ ਅਸੀਂ ਸਾਰੇ ਇਕਜੁੱਟ ਨਹੀਂ ਹੋਵਾਂਗੇ, ਉਦੋਂ ਤੱਕ ਸਾਡੇ ਮਸਲੇ ਹੱਲ ਨਹੀਂ ਹੋ ਸਕਦੇ। ਸੋ ਖਾਸ ਤੌਰ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਸਾਡੇ ਜਿਹੜੇ ਭੈਣ ਭਰਾ ਨੇ, ਜਿਨ੍ਹਾਂ ਦਾ ਪੰਜਾਬ ਦੀ ਤਰੱਕੀ ਦੇ ਵਿੱਚ, ਪੰਥ ਦੀ ਚੜ੍ਹਦੀ ਕਲਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਸੋਸ਼ਲ ਮੀਡੀਆ ਰਾਹੀਂ, ਮੋਬਾਈਲ ਫੋਨ ਰਾਹੀਂ, ਟੈਕਸਟ ਮੈਸੇਜ ਰਾਹੀਂ, WhatsApp ਰਾਹੀਂ, ਸੋ ਆਪਣੇ ਚਾਹੇ ਦੋਸਤ ਮਿੱਤਰ ਨੇ, ਰਿਸ਼ਤੇਦਾਰ, ਸਾਕ ਸੰਬੰਧੀ ਨੇ, ਨਗਰ ਨਿਵਾਸੀ ਨੇ, ਤੁਸੀਂ ਉਹਨਾਂ ਸਾਰਿਆਂ ਨੂੰ ਅਪੀਲ ਕਰੋ ਕਿ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਨ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਪੰਥਕ ਪਾਰਟੀ ਨੂੰ, ਇਸ ਖੇਤਰੀ ਪਾਰਟੀ ਨੂੰ ਮਜ਼ਬੂਤ ਕਰ ਸਕੀਏ। ਸੋ ਮੈਂ ਆਸ ਕਰਦਾ ਕਿ ਤੁਹਾਡੇ ਸਾਰਿਆਂ ਵੱਲੋਂ ਇਸ ਭਰਤੀ ਮੁਹਿੰਮ ਦੇ ਵਿੱਚ ਪੂਰਾ ਸਹਿਯੋਗ ਮਿਲੂਗਾ ਤੇ ਪੂਰੀ ਤਨਦੇਹੀ ਨਾਲ, ਪੂਰੀ ਇਮਾਨਦਾਰੀ ਦੇ ਨਾਲ ਆਪਣੇ ਸਾਰੇ ਹੀ ਨਿੱਜੀ ਹਿੱਤਾਂ ਨੂੰ ਤਿਆਗ ਕੇ ਜਿਹੜੀ ਭਰਤੀ ਕਮੇਟੀ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੇ ਲਈ, ਪੰਥ ਦੀ ਚੜ੍ਹਦੀ ਕਲਾ ਦੇ ਲਈ ਆਉਣ ਵਾਲੇ ਸਮੇਂ 'ਚ ਕੰਮ ਕਰੂਗੀ। ਸੋ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਹੀ ਪੂਰਨ ਸਹਿਯੋਗ ਦਿਓਗੇ। ਸੋ ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਭਰਤੀ ਕਮੇਟੀ ਦੇ ਵੱਲੋਂ ਅਸੀਂ ਸਾਰੇ ਸਮੁੱਚੇ ਪੰਥ ਦਰਦੀਆਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਹਿਤੈਸ਼ੀਆਂ ਨੂੰ, ਅਕਾਲੀ ਦਲ ਦੇ ਵਰਕਰਾਂ ਨੂੰ ਇਹ ਸਨਿਮਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ 18 ਤਰੀਕ ਨੂੰ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ 11 ਵਜੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦਾ ਆਰੰਭ ਕੀਤਾ ਜਾ ਰਿਹਾ ਹੈ। ਸੋ ਸਮੁੱਚੇ ਹੀ ਪੰਜਾਬੀਆਂ ਨੂੰ ਅਤੇ ਅਕਾਲੀ ਦਲ ਦੇ ਪੈਰੋਕਾਰਾਂ ਨੂੰ, ਸਾਰੇ ਹੀ ਪੰਥਕ ਸੇਵਾਦਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਵੱਡੀ ਗਿਣਤੀ ਵਿੱਚ ਅਕਾਲ ਤਖਤ ਸਾਹਿਬ ਵਿਖੇ 18 ਤਰੀਕ ਦਿਨ ਮੰਗਲਵਾਰ ਨੂੰ 11 ਵਜੇ ਪਹੁੰਚੋ, ਤਾਂ ਕਿ ਆਪਾਂ ਅਰਦਾਸ ਕਰਕੇ ਛੇਵੇਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਉਹਨਾਂ ਦਾ ਓਟ ਆਸਰਾ ਲੈ ਕੇ, ਗੁਰੂ ਰਾਮਦਾਸ ਜੀ ਦਾ ਓਟ ਆਸਰਾ ਲੈ ਕੇ ਤੇ ਆਪਾਂ ਭਰਤੀ ਨੂੰ ਆਰੰਭ ਕਰ ਸਕੀਏ। ਇਹ ਭਰਤੀ ਬੜੀ ਪਾਰਦਰਸ਼ਤਾ ਨਾਲ ਕੀਤੀ ਜਾਵੇਗੀ, ਬਹੁਤ ਜਾਇਜ਼ ਅਤੇ ਸਹੀ ਹੋਵੇਗੀ, ਜਿਸ ਭਰਤੀ ਨੂੰ ਲੈ ਕੇ ਪੰਜਾਬੀਆਂ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਕਾਡਰ ਵਿੱਚ ਬਹੁਤ ਵੱਡਾ ਉਤਸ਼ਾਹ ਪਾਇਆ ਜਾ ਰਿਹਾ ਹੈ। ਇਸ ਭਰਤੀ ਦੇ ਨਾਲ ਪੰਥ ਨੂੰ ਇਕੱਠਾ ਕਰਨ ਦਾ ਵੀ ਇੱਕ ਰਾਹ ਬਣੂਗਾ, ਪੰਥ ਵਿੱਚ ਏਕਤਾ ਹੋਵੇਗੀ ਅਤੇ ਅਸੀਂ ਅਪੀਲ ਕਰਦੇ ਹਾਂ ਸਮੁੱਚੇ ਅਕਾਲੀ ਦਲ ਦੇ ਕਾਡਰ ਨੂੰ, ਅਕਾਲੀ ਦਲ ਦੇ ਰੈਂਕ ਐਂਡ ਫਾਈਲ ਨੂੰ ਤੇ ਪੰਜਾਬ ਦੇ ਹਰ ਵਰਗ ਨੂੰ, ਹਰ ਭਾਈਚਾਰੇ ਨੂੰ, ਆਪਣੇ ਬਹੁਤ ਹੀ ਸਤਿਕਾਰਯੋਗ ਆਪਣੇ ਸਮਾਜ ਨੂੰ ਕਿ ਇਸ ਭਰਤੀ ਮੁਹਿੰਮ ਵਿੱਚ ਹਿੱਸਾ ਲਓ ਤੇ ਇਸ ਲਹਿਰ ਨੂੰ ਆਪਾਂ ਮਜ਼ਬੂਤ ਕਰੀਏ। ਇਹ ਭਰਤੀ ਜਿਹੜੀ ਹੋਣ ਜਾ ਰਹੀ ਹੈ, ਪੰਜਾਬ ਦੇ ਭਲੇ ਵਾਸਤੇ ਇਹ ਕਾਰਜ ਅਕਾਲ ਤਖਤ ਸਾਹਿਬ ਵੱਲੋਂ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਦਾ ਕਿ ਸਾਨੂੰ ਹੁਕਮ ਹੋਇਆ ਸੀਗਾ ਸਿੰਘ ਸਾਹਿਬਾਨ ਵੱਲੋਂ 2 ਦਸੰਬਰ ਨੂੰ ਅਤੇ ਇਸ ਭਰਤੀ ਨੇ ਨਵੀਂ ਲੀਡਰਸ਼ਿਪ ਨੂੰ ਉਭਾਰਨਾ ਹੈ ਅਤੇ ਪੰਜਾਬ ਦੇ ਉਜਵਲ ਭਵਿੱਖ ਵੱਲ ਆਪਾਂ ਸਭ ਨੇ ਆਪਣਾ ਯੋਗਦਾਨ ਪਾਉਣਾ ਆ। ਸੋ ਇਸ ਲਈ ਮੈਂ ਸਮੁੱਚੀ ਭਰਤੀ ਕਮੇਟੀ ਵੱਲੋਂ, ਆਪਣੇ ਸਾਥੀਆਂ ਵੱਲੋਂ ਸਾਰੇ ਪੰਜਾਬੀਆਂ ਨੂੰ ਅਤੇ ਪੰਥ ਦੇ ਪੈਰੋਕਾਰਾਂ ਨੂੰ, ਅਕਾਲੀ ਦਲ ਦੇ ਸੇਵਾਦਾਰਾਂ ਨੂੰ ਬੇਨਤੀ ਕਰਦਾ ਕਿ ਤਕੜੇ ਹੋ ਕੇ ਹੁੰਮ ਹੁਮਾ ਕੇ 18 ਤਰੀਕ ਨੂੰ ਅਕਾਲ ਤਖਤ ਸਾਹਿਬ ਵਿਖੇ 11 ਵਜੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, 18 ਮਾਰਚ ਨੂੰ ਕੇਂਦਰੀ ਏਜੰਸੀਆਂ ਦੀ ਸ਼ਹਿ ਤੇ ਕੁਝ ਲੋਕ ਇੱਕ ਵੱਡੀ ਸਾਜ਼ਿਸ਼ ਤਹਿਤ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦੇ ਲਈ ਇੱਕ ਨਵੀਂ ਪਾਰਟੀ ਦੇ ਗਠਨ ਦੀ ਸ਼ੁਰੂਆਤ ਕਰ ਰਹੇ ਨੇ ਤੇ ਇਹਦੇ ਲਈ ਆੜ ਕਿਹਦੀ ਲਈ ਜਾ ਰਹੀ ਹੈ? ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਵਾਲੇ ਆਦੇਸ਼ ਦੀ। ਮੈਂ ਲੋਕਾਂ ਨੂੰ ਸਪਸ਼ਟ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਅਕਾਲ ਤਖਤ ਸਾਹਿਬ ਦੀ ਆੜ ਨਹੀਂ ਲੈ ਰਹੇ, ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਧੋਖਾ ਦੇ ਰਹੇ ਹੋ, ਕਿਉਂਕਿ ਜਿਹੜਾ 2 ਦਸੰਬਰ ਦਾ ਆਦੇਸ਼ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ, ਇਹਦਾ ਇੱਕ ਇੱਕ ਸ਼ਬਦ ਵੀ ਜੇ ਆਪਾਂ ਪੜ੍ਹ ਲਈਏ, ਉਰੇ ਕਿਤੇ ਵੀ ਨਵੇਂ ਕਿਸੇ ਪਾਰਟੀ ਦੇ ਗਠਨ ਦਾ ਕੋਈ ਆਦੇਸ਼ ਨਹੀਂ। ਇਸ ਆਦੇਸ਼ ਦੀ ਸਿਰਫ ਤੇ ਸਿਰਫ ਇੱਕੋ ਭਾਵਨਾ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਤੇ ਭਰਤੀ ਮੁਹਿੰਮ ਨੂੰ ਸੁਚਾਰੂ ਰੂਪ ਦੇ ਵਿੱਚ ਚਲਾਉਣ ਦੇ ਲਈ ਉਰੇ ਕੁਝ ਮੈਂਬਰਾਂ ਦੇ ਨਾਂ ਸੁਝਾਏ ਗਏ ਨੇ ਜਿਹੜੇ ਕਿ ਨਿਗਰਾਨੀ ਕਰਨਗੇ। ਤੇ ਨਾਲ ਹੀ ਇਹ ਵੀ ਗੱਲ ਕਹੀ ਗਈ ਸੀ ਕਿ ਪਾਰਟੀ ਆਪਣੇ ਵਿਧੀ ਵਿਧਾਨ ਮੁਤਾਬਕ ਇਸ ਭਰਤੀ ਮੁਹਿੰਮ ਨੂੰ ਚਲਾਵੇ ਤੇ ਇਹ ਲੋਕ ਨਿਗਰਾਨੀ ਕਰਨ। ਸ਼੍ਰੋਮਣੀ ਅਕਾਲੀ ਦਲ ਨੇ ਇਸ ਆਦੇਸ਼ ਨੂੰ ਮੰਨਦੇ ਹੋਏ ਵਰਕਿੰਗ ਕਮੇਟੀ ਨੇ ਸਾਰੇ ਅਬਜ਼ਰਵਰਾਂ ਦੀ ਡਿਊਟੀਆਂ ਲਾਈਆਂ ਤੇ ਜਿਹੜੇ 7 ਮੈਂਬਰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਝਾਏ ਗਏ ਸੀ, ਸਾਰਿਆਂ ਨੂੰ ਜਗ੍ਹਾ ਦਿੱਤੀ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਉਹਦਾ ਸਵਾਗਤ ਕੀਤਾ। ਉਹਨਾਂ ਨੇ ਬੜੇ ਸਪਸ਼ਟ ਲਫ਼ਜ਼ਾਂ 'ਚ ਕਿਹਾ ਕਿ ਚੰਗੀ ਦਿਸ਼ਾ 'ਚ ਰੱਖਿਆ ਸ਼੍ਰੋਮਣੀ ਅਕਾਲੀ ਦਲ ਦਾ ਕਦਮ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਇਹਦੇ 'ਚ ਕੋਈ ਵੀ ਜਿਹੜਾ ਵਾਧਾ ਕਰਨਾ ਹੈ, ਉਹ ਅਧਿਕਾਰ ਖੇਤਰ ਵਰਕਿੰਗ ਕਮੇਟੀ ਦਾ ਸ਼੍ਰੋਮਣੀ ਅਕਾਲੀ ਦਲ ਦੀ ਦਾ, ਕਿਉਂਕਿ ਪੂਰੇ ਭਾਰਤ ਦੇ ਵਿੱਚ ਭਰਤੀ ਹੋਣੀ ਹੈ, ਸੋ ਇਹਦੇ 'ਚ ਵਾਧਾ ਵੀ ਕੀਤਾ ਜਾ ਸਕਦਾ। ਪਰ ਇਹ ਜਿਹੜੇ ਲੋਕ ਨੇ, ਇਹ ਤਾਂ ਕਦੇ ਕਾਰਜਸ਼ੀਲ ਹੋਏ ਹੀ ਨਹੀਂ। ਅਗਰ ਮੈਂ ਧਾਮੀ ਸਾਹਿਬ ਨੂੰ ਛੱਡ ਦਈਏ, ਬਡੂੰਗਰ ਸਾਹਿਬ ਨੂੰ ਛੱਡ ਦਈਏ, ਜਿਹੜੇ ਬਾਕੀ ਦੇ ਇਹ 5 ਜਣੇ ਨੇ, ਇਹ ਕਦੇ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਨਹੀਂ ਆਏ। ਇਹਨਾਂ ਨੇ ਭਰਤੀ ਲਈ ਪਰਚੀਆਂ ਨਹੀਂ ਮੰਗੀਆਂ, ਇਹਨਾਂ ਨੇ ਨਿਗਰਾਨੀ ਨਹੀਂ ਕੀਤੀ, ਨਾ ਹੀ ਕਿਸੇ ਵੀ ਕਿਸਮ ਦਾ ਰਿਕਾਰਡ ਇਹਨਾਂ ਵੱਲੋਂ ਪਾਰਟੀ ਦੇ ਦਫ਼ਤਰ ਦੇ ਵਿੱਚ ਆ ਕੇ ਮੰਗਿਆ ਗਿਆ ਕਿ ਭਾਈ ਸਾਨੂੰ ਦੱਸੋ ਕਿੱਥੇ ਕਿੱਥੇ ਭਰਤੀ ਗਈ ਹੈ। ਇੱਥੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਇਹਨਾਂ ਦਾ ਮਨਸੂਬਾ ਬਿਲਕੁਲ ਵੱਖਰਾ ਹੈ ਤੇ ਉਹ ਮਨਸੂਬਾ ਹੁਣ ਹੌਲੀ ਹੌਲੀ ਬਾਹਰ ਆ ਗਿਆ। ਇੱਕ ਨਵੀਂ ਪਾਰਟੀ ਦੀ ਭਰਤੀ ਦੀ ਪਰਚੀ ਜਾਰੀ ਕੀਤੀ ਗਈ ਹੈ। ਇਹ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼। ਇਹ ਤਾਂ ਹੁਣ ਦੋਨੋਂ ਚੀਜ਼ਾਂ ਹੀ ਆਪਸ ਦੇ ਵਿੱਚ ਮੇਲ ਨਹੀਂ ਖਾਂਦੀਆਂ, ਕਿਉਂਕਿ ਆਦੇਸ਼ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦਾ ਹੈ ਤੇ ਜਿਹੜੀ ਭਰਤੀ ਪਰਚੀ ਹੈ, ਇਹਦੇ ਤੇ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਹੀ ਹੈ। ਇਹ ਤਾਂ ਕੋਈ ਅਕਾਲੀ ਦਲ ਦੀ ਮੈਂਬਰਸ਼ਿਪ ਹੈ ਜਿਹਦਾ ਨਾ ਤਾਂ ਕੋਈ ਦਫ਼ਤਰ ਹੈ, ਨਾ ਟੈਲੀਫੋਨ ਨੰਬਰ ਹੈ, ਨਾ ਕੋਈ ਐਡਰੈਸ ਹੈ। ਤੇ ਜਿਹੜੀ ਨੀਚੇ ਭਰਤੀ ਵੀ ਹੈ, ਉਹ 5 ਮੈਂਬਰੀ ਕਮੇਟੀ ਕੋਈ ਕਰ ਰਹੀ ਹੈ ਅਕਾਲੀ ਦਲ ਦੀ।
ਸਾਨੂੰ ਤਾਂ ਹਾਲੇ ਤੱਕ ਇਹ ਵੀ ਨਹੀਂ ਦੱਸਿਆ ਵੀ ਇਹ ਅਕਾਲੀ ਦਲ ਨੇ ਕਦੋਂ ਬਣਾਈ ਪੰਜ ਮੈਂਬਰੀ ਕਮੇਟੀ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਮੁਤਾਬਕ ਇਹ ਸੱਤ ਮੈਂਬਰ ਨੇ। ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਸੱਤੇ ਦੇ ਸੱਤੇ ਪਾਏ ਤੇ ਇਹ ਜਿਹੜੇ ਲੋਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਧੋਖਾ ਦੇ ਕੇ 18 ਮਾਰਚ ਨੂੰ ਭਰਤੀ ਸ਼ੁਰੂ ਕਰ ਰਹੇ ਨੇ, ਇਹਨਾਂ ਨੇ ਤਾਂ ਸੱਤਾਂ ਚੋਂ ਵੀ ਦੋ ਕੱਢਤੇ। ਤਾਂ ਮੇਰਾ ਤਾਂ ਪਹਿਲਾਂ ਬਿਲਕੁਲ ਇੱਕ ਸਵਾਲ ਹੈ ਤੁਹਾਨੂੰ ਕਿ ਭਾਈ, ਕੋਈ ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ ਜਿੱਥੇ ਕਿਸੇ ਪੰਜ ਮੈਂਬਰੀ ਕਮੇਟੀ ਨੂੰ ਅਧਿਕਾਰ ਦਿੱਤੇ ਗਏ ਹੋਣ, ਜਿੱਥੇ ਆਹ ਪਰਚੀ ਛਪਾਉਣ ਦੇ ਲਈ, ਭਰਤੀ ਮੁਹਿੰਮ ਸ਼ੁਰੂਆਤ ਕਰਨ ਦੇ ਲਈ ਕੋਈ ਆਦੇਸ਼ ਹੋਇਆ ਹੋਵੇ? ਕਿਉਂਕਿ ਆਹ ਲਿਖਤੀ ਆਦੇਸ਼ ਹੈ। ਇਸ ਆਦੇਸ਼ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਵੀਡੀਓ ਆਦੇਸ਼ ਵੀ ਹੈਗੇ ਨੇ, ਪਰ ਹਾਲੇ ਤੱਕ ਮੈਂ ਕੋਈ ਐਸਾ ਆਦੇਸ਼ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਨਹੀਂ ਦੇਖਿਆ ਜਿੱਥੇ ਉਹਨਾਂ ਨੇ ਕਿਹਾ ਹੋਵੇ ਕਿ ਭਾਈ, ਹੁਣ ਪੰਜ ਮੈਂਬਰ ਇਹ ਭਰਤੀ ਕਰਨਗੇ, ਤੁਸੀਂ ਪਰਚੀਆਂ ਛਪਾ ਲਓ। ਤਾਂ ਫਿਰ ਇਹ ਕੀ ਆਪਾਂ ਲੋਕਾਂ ਨੂੰ ਧੋਖਾ ਦੇ ਰਹੇ? ਕੀ ਇਹ ਕੋਈ ਚਿੱਟ ਫੰਡ ਸਕੈਮ ਹੈ? ਕਿਉਂਕਿ ਇਸ ਭਰਤੀ ਪਰਚੀ ਦੇ ਉੱਤੇ ਨਾ ਤਾਂ ਕੋਈ ਬੈਂਕ ਦਾ ਅਕਾਊਂਟ ਨੰਬਰ ਹੈ, ਨਾ ਹੀ ਜਿੱਦਾਂ ਮੈਂ ਕਿਹਾ ਕਿ ਕੋਈ ਹੋਰ ਡਿਟੇਲ ਦਿੱਤੀ ਗਈ ਹੈ। ਸੋ ਅੱਜ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦੇ ਲਈ ਅਕਾਲ ਤਖਤ ਸਾਹਿਬ ਦੀ ਆੜ ਹੇਠ ਇਹ ਲੋਕ ਵੱਖਰੀ ਪਾਰਟੀ ਦਾ ਗਠਨ ਕਰ ਰਹੇ ਨੇ। ਔਰ ਜਿਵੇਂ ਕਿ ਸਾਬਕਾ ਜਥੇਦਾਰ ਸਾਹਿਬ ਤਾਂ ਸਟੇਜਾਂ ਤੋਂ ਵੀ ਕਹਿ ਰਹੇ ਨੇ ਕਿ ਜੀ ਆਪਾਂ ਤਾਂ ਏਕਨਾਥ ਸ਼ਿੰਦੇ ਬਣਨਾ ਹੈ ਮਹਾਰਾਸ਼ਟਰ ਵਾਲਾ। ਮਤਲਬ ਜਿਹੜੇ ਹਫ਼ਤਾ ਪਹਿਲਾਂ ਬਚਿੱਤਰ ਸਿੰਘ ਦੀ ਨਾਗਣੀ ਚੱਕੀ ਘੁੰਮ ਰਹੇ ਸੀ, ਉਹ ਹੁਣ ਹਫ਼ਤੇ ਬਾਅਦ ਏਕਨਾਥ ਸ਼ਿੰਦੇ ਤੇ ਪਹੁੰਚ ਗਏ ਤੇ ਉਹਦਾ ਸਬੂਤ ਇਹ ਭਰਤੀ ਪਰਚੀ ਹੈ। ਔਰ ਇਹਦੇ ਤੇ ਕਿਤੇ ਅਕਾਲ ਤਖਤ ਸਾਹਿਬ ਦਾ ਜ਼ਿਕਰ ਤੱਕ ਹੈ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਇਹਦੇ ਤੇ ਕਿਤੇ ਨਹੀਂ ਲਿਖਿਆ, ਨਾ ਸ਼੍ਰੋਮਣੀ ਅਕਾਲੀ ਦਲ, ਨਾ ਸ੍ਰੀ ਅਕਾਲ ਤਖਤ ਸਾਹਿਬ। ਤੇ ਝੁੰਦਾ ਸਾਹਿਬ, ਇਆਲੀ ਸਾਹਿਬ ਵੀਡੀਓ ਸੰਦੇਸ਼ ਜਾਰੀ ਕਰਦੇ ਜੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰ ਰਹੇ ਆ। ਤੇ ਭਾਈ, ਜੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰ ਰਹੇ ਆ, ਫਿਰ ਇਹ ਤੇ ਸ਼੍ਰੋਮਣੀ ਅਕਾਲੀ ਦਲ ਲਿਖਣਾ ਸੀ। ਜੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਤਕੜਾ ਕਰ ਰਹੇ ਆ, ਫਿਰ ਇਹ ਤੇ ਸ਼੍ਰੀ ਅਕਾਲ ਤਖਤ ਸਾਹਿਬ ਲਿਖਣਾ ਸੀ। ਕਿਉਂਕਿ ਸਾਜ਼ਿਸ਼ ਹੈ ਵੱਖਰੀ ਪਾਰਟੀ ਦੀ ਭਰਤੀ ਕਰਨਾ, ਸ੍ਰੀ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਕਰਨਾ। ਔਰ ਸ੍ਰੀ ਅਕਾਲ ਤਖਤ ਸਾਹਿਬ ਇਹਦੇ ਤੇ ਤਾਂ ਨਹੀਂ ਲਿਖਿਆ ਵੀ ਬਾਅਦ ਦੇ ਵਿੱਚ ਇਸ ਪਾਰਟੀ ਨੇ ਰਜਿਸਟਰ ਨਹੀਂ ਹੋਣਾ। ਇਹ ਆ ਸਾਜ਼ਿਸ਼ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਇਹ ਲੋਕ ਕਰਨ ਜਾ ਰਹੇ ਨੇ ਤੇ ਜਿਹਦਾ ਚਿਹਰਾ ਇਸ ਗੱਲ ਤੋਂ ਨੰਗਾ ਹੋ ਗਿਆ। ਸੋ ਮੈਂ ਅੱਜ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਵੀ ਇਹ ਪਰਚੀ ਭਰਾਉਣ ਤੁਹਾਡੇ ਕੋਲ ਪਹੁੰਚੇ, ਪਹਿਲਾਂ ਉਹਨੂੰ ਸਵਾਲ ਕਰੋ ਕਿ ਕਿਹਦੇ ਆਦੇਸ਼ਾਂ ਤੇ ਭਰਤੀ ਹੋ ਰਹੀ। ਨਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਇਹ ਤੇ ਲਿਖੇ, ਨਾ ਕੋਈ ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਹੈ, ਨਾ ਹੀ ਇਹ ਤੇ ਸ਼੍ਰੋਮਣੀ ਅਕਾਲੀ ਦਲ ਲਿਖਿਆ। ਫਿਰ ਵੱਖਰੀ ਪਾਰਟੀ ਬਣਾਉਣ ਦੀ ਇਹਨਾਂ ਨੂੰ ਆਗਿਆ ਕਿਹਨੇ ਦਿੱਤੀ? ਇਹ ਤਾਂ ਫਿਰ ਇਹਨਾਂ ਦੇ ਆਪ ਦੇ ਮਨਸੂਬੇ ਨੇ, ਇਸ ਗੱਲ ਦਾ ਸਵਾਲ ਹੋਣਾ ਚਾਹੀਦਾ। ਸੋ ਇਹ ਨਿੱਜੀ ਮੁਫਾਦਾਂ ਤਹਿਤ ਸਿਰਫ ਤੇ ਸਿਰਫ ਆਪਣੀ ਚੌਧਰ ਦੇ ਲਈ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਨੇ, ਜਿਹੜੀਆਂ ਕਿ ਨੰਗੀਆਂ ਹੋ ਚੁੱਕੀਆਂ ਨੇ ਤੇ ਜਿਹਦਾ ਜਵਾਬ 18 ਮਾਰਚ ਤੋਂ ਹੀ ਸੰਗਤ ਨੇ ਇਹਨਾਂ ਤੋਂ ਫੀਲਡ ਦੇ ਵਿੱਚ ਲੈਣਾ ਸ਼ੁਰੂ ਕਰ ਦੇਣਾ ਹੈ। ਕਿਉਂਕਿ ਜਿਹੜੇ ਲੋਕ ਸ਼੍ਰੋਮਣੀ ਨਹੀਂ ਲਿਖ ਸਕਦੇ, ਜਿਹੜੇ ਲੋਕ ਸ੍ਰੀ ਅਕਾਲ ਤਖਤ ਸਾਹਿਬ ਨਹੀਂ ਲਿਖ ਸਕਦੇ, ਤਾਂ ਉੱਥੋਂ ਉਹਨਾਂ ਨੇ ਆਪਣੇ ਚਿਹਰੇ ਆਪ ਹੀ ਨੰਗੇ ਕਰ ਲਏ ਕਿ ਉਹ ਆਪ ਹੀ ਫਰਾਡ ਕਰਨ ਦੇ ਮਨਸੂਬਿਆਂ ਦੇ ਨਾਲ ਇਸ ਭਰਤੀ ਮੁਹਿੰਮ ਦੀ ਸ਼ੁਰੂਆਤ ਕਰ ਰਹੇ ਨੇ। ਇਸ ਗੱਲ ਦਾ ਆ ਕੇ ਹੁਣ ਜਵਾਬ ਦੇਣ।